ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ। ਕੀ ਨਾਮ? ਮੋਨਾ ਕਲਾਂ। ਮੋਨਾ ਕਲਾਂ। ਮੈਂ ਬਾਅਦ ਚ ਦੱਸੂਗਾ ਤੁਹਾਨੂੰ। ਸੋ ਸਾਥੀਓ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ। ਗੱਲ ਹੈ ਕਿ ਗੁਰੂ ਰਵਿਦਾਸ ਟਾਈਗਰ ਫੋਰਸ ਔਰ ਬੇਗਮਪੁਰਾ ਟਾਈਗਰ ਫੋਰਸ ਸਾਡੇ ਸਾਰੇ ਸਾਥੀ ਇਕੱਠੇ ਨੇ। ਸੋ ਅੱਜ ਅਮ, ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪਰਿਵਾਰ ਦੇ ਵਿੱਚ ਵਾਧਾ ਕੀਤਾ ਗਿਆ। ਸੋ ਅਮਿਤ ਕੁਮਾਰ ਜੀ, ਜਿਹੜੇ ਮੇਰੇ ਛੋਟੇ ਵੀਰ ਆ, ਉਹ ਆਪਣੇ ਰਹਿਬਰਾਂ ਦੀ ਸੋਚ ਤੋਂ ਖੁਸ਼ ਹੋ ਕੇ ਔਰ ਗੁਰੂ ਰਵਿਦਾਸ ਟਾਈਗਰ ਫੋਰਸ ਇਹਨਾਂ ਨੇ ਜੁਆਇਨ ਕੀਤੀ ਹੈ। ਸੋ ਇਹਨਾਂ ਨੇ ਅੱਜ ਇਸ ਜੁਆਇਨਿੰਗ ਦੇ ਉੱਪਰ ਸਾਡੇ ਚੇਅਰਮੈਨ ਯਸ਼ ਵਰਨਾ ਜੀ ਔਰ ਸਾਡੇ ਸਾਰੇ ਸਾਥੀ ਇੱਥੇ ਮੌਜੂਦ ਨੇ, ਕਿਉਂਕਿ ਸ- ਜਿਹੜਾ ਆਪਾਂ ਤੇਰਾਂ ਅਪ੍ਰੈਲ ਨੂੰ ਪ੍ਰੋਗਰਾਮ ਕਰ ਰਹੇ ਹਾਂ, ਉਹਦੇ ਸੰਬੰਧ ਦੇ ਵਿੱਚ ਮੀਟਿੰਗ ਰੱਖੀ ਗਈ ਸੀ। ਸੋ ਮੇਰੇ ਵੀਰ ਜੀ ਆਪਣੇ ਰਹਿਬਰਾਂ ਦੇ ਮਿਸ਼ਨ ਤੋਂ ਖੁਸ਼ ਹੋ ਕੇ ਸੋ ਅੱਜ ਅ, ਗੁਰੂ ਰਵਿਦਾਸ ਟਾਈਗਰ ਫੋਰਸ ਨੂੰ ਜੁਆਇਨ ਕੀਤਾ। ਅਸੀਂ ਇਹਨਾਂ ਦਾ ਇੱਥੇ ਆਉਣ ਤੇ, ਆਪਣੀ ਟਾਈਗਰ ਫੋਰਸ ਦੇ ਵਿੱਚ ਜੁਆਇਨ ਕਰਨ ਤੇ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਸੋ ਸਾਡੇ ਚੇਅਰਮੈਨ ਸਾਹਿਬ ਵੀ ਔਰ ਬਿੰਦਰ ਸਰੋਆ ਜੀ, ਡਾਕਟਰ ਅਜੇ ਮਲ, ਅਵਤਾਰ ਬਸੀ ਖਵਾਜੂ ਜੀ, ਬਿੱਲਾ ਦਿਓਵਾਲ ਜੀ, ਹੋਰ ਸਾਡੇ ਸਾਥੀ ਪੰਮਾ ਨਾਰੂ ਨੰਗਲ ਜੀ, ਅ, ਬਿੱਟੂ ਸੋਤਾ ਜੀ, ਸੋ ਸਾਰੇ ਜਿੰਨੇ ਵੀ ਸਾਥੀ ਸਾਡੇ ਇੱਥੇ ਮੌਜੂਦ ਨੇ, ਉਹਨਾਂ ਨੇ ਅੱਜ ਟਾਈਗਰ ਫੋਰਸ ਨੂੰ ਜੁਆਇਨ ਕਰਕੇ ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਅੱਗੇ ਲਿਜਾਣ ਦੀ ਇਹ ਕੋਸ਼ਿਸ਼ ਕਰਨਗੇ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।